ਜੀ ਹਾਂ, ਲੋਕ ਸਭਾ ਚੋਣਾਂ ਦਾ ਤਿਉਹਾਰ ਜੋਬਨ ਤੇ ਹੈ ਤੇ ਇਸ ਤਿਉਹਾਰ ਵਿੱਚ ਰੰਗ ਬਰੰਗੇ ਮਾਮਲੇ ਨੇ ਜਿਹੜੇ ਉਹ ਸਾਹਮਣੇ ਆਉਂਦੇ ਹੀ ਰਹਿੰਦੇ ਨੇ। ਕਿਤੇ ਨੇਤਾਵਾਂ ਦੀ ਜ਼ਬਾਨ ਫਿਸਲ ਜਾਂਦੀ ਹੈ ਤੇ ਕਿਤੇ ਕੋਈ ਇਹੋ ਜਿਹਾ ਬਿਆਨ ਦੇ ਕੇ ਉਹ ਆਪਣੇ ਆਪ ਹੀ ਉਲਝਣ 'ਚ ਆ ਜਾਂਦੇ ਨੇ। ਸੋ ਇਹ ਬਾਅਦ ਦੀਆਂ ਗੱਲਾਂ ਨੇ, ਪਰ ਇਹ ਮਾਮਲਾ ਜਿਹੜਾ ਇਹ ਪੱਛਮੀ ਬੰਗਾਲ ਦਾ, ਜਿੱਥੇ ਇੱਕ ਉਮੀਦਵਾਰ ਝੋਟੇ ਤੇ ਸਵਾਰ ਹੋ ਕੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚਿਆ। ਹਜ਼ਾਰਾਂ ਲੋਕਾਂ ਦਾ ਇਕੱਠ ਹੈ ਉਸ ਦੇ ਨਾਲ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਤੇ ਇੰਜ ਲੱਗਦਾ ਹੈ ਜਿਵੇਂ ਉਹ ਕਹਿ ਰਿਹਾ ਹੋਵੇ ਕਿ ਝੋਟੇ ਦੀ ਸਵਾਰੀ ਸਭ ਤੋਂ ਪਿਆਰੀ। ਉਹ ਚੋਣ ਜਿੱਤਣ ਜਾਂ ਹਾਰਨ, ਪਰ ਉਹਨਾਂ ਨੇ ਇਸ ਨਾਲ ਲੋਕਾਂ ਦਾ ਧਿਆਨ ਹੈ ਜਿਹੜਾ ਆਪਣੇ ਵੱਲ ਖਿੱਚ ਲਿਆ। ਇਸ ਆਜ਼ਾਦ ਉਮੀਦਵਾਰ ਦਾ ਨਾਂ ਅਜੀਤ ਪ੍ਰਸਾਦ ਮਹਿਤੋ ਹੈ ਤੇ ਉਹ ਪੱਛਮੀ ਬੰਗਾਲ ਦੇ ਪੁਰੂਲੀਆ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ। ਉਹ ਜਨਜਾਤੀ ਕੁਰਮੀ ਭਾਈਚਾਰੇ ਨਾਲ ਸੰਬੰਧਿਤ ਨੇ। ਉਹਨਾਂ ਦੇ ਪਿੱਛੇ ਹਜ਼ਾਰਾਂ ਲੋਕਾਂ ਦਾ ਇਕੱਠ ਉਹਨਾਂ ਦੀ ਲੋਕਪ੍ਰਿਯਤਾ ਨੂੰ ਜ਼ਰੂਰ ਦਰਸਾਉਂਦਾ ਹੈ। ਦੱਸ ਦਈਏ ਕਿ ਪੁਰੂਲੀਆ ਲੋਕ ਸਭਾ ਸੀਟ ਤੇ ਚੋਣਾਂ ਨੇ ਜਿਹੜੀਆਂ ਉਹ ਪੱਚੀ ਮਈ ਨੂੰ ਹੋਣਗੀਆਂ।